ਹੁਣ ਆਪਾਂ ਚੱਲੇ ਆ ਵਾਪਸ ਆਪਣੇ ਸ਼ਹਿਰ ਲਈ। ਹਨਾ, ਝੀਲ ਬਣੀ ਹੈ ਨਾ ਪਿੰਡ ਦੇ, ਟੋਭਾ ਦੇਖੋ ਕਿੰਨਾ ਐ ਬਣਿਆ ਹੋਇਆ। ਇਹਦਾ ਆਪਾਂ ਲੇਕ ਦਾ ਕੰਮ ਵੀ ਲਿਆ ਜਾ ਸਕਦਾ। ਪੈਰਲਲ ਆਪਣੇ ਜਾਂਦੀ ਪਈ ਆ ਰੇਲਵੇ ਲਾਈਨ। ਹਨਾ, ਰਾਹ ਬੜਾ ਟੁੱਟਿਆ ਹੋਇਆ ਪਿੰਡ ਦਾ। ਇਹ ਆਪਣੇ ਬਾਈ ਜੀ ਖੇਤ ਵਾਹੁੰਦੇ ਪਏ ਆ, ਹਨਾ। ਇਹ ਰਸਤੇ ਨੂੰ ਮੈਨੂੰ ਲੱਗਦਾ ਮੈਂ ਤੇ ਅੱਜ ਤੱਕ ਕਦੇ ਬਣਿਆ ਦੇਖਿਆ ਨਹੀਂ, ਕਦੋਂ ਬਣਿਆ ਕਦੋਂ ਨਹੀਂ। ਰੱਬ ਸੁੱਖ ਰੱਖੇ, ਰਸਤਾ ਜਲਦੀ ਤੋਂ ਜਲਦੀ ਬਣ ਜੇ। ਬਹੁਤ ਬੁਰਾ ਹਾਲ ਆ। ਪਹਿਲਾਂ ਪਹਿਲੇ ਪਿੰਡ ਤੇ ਨਾ, ਜਿੱਦਾਂ ਮੈਂ ਅੱਗੇ ਤੁਹਾਨੂੰ ਦਿਖਾਉਂਦਾ ਆ, ਆਹ ਸਾਹਮਣੇ ਹੈਗਾ ਰੇਲਵੇ ਕ੍ਰੋਸਿੰਗ ਹੈ, ਹਨਾ। ਰੇਲਵੇ ਕ੍ਰੋਸਿੰਗ ਦੇ ਥੱਲੇ ਨਾ ਇੱਥੇ ਜਿਹੜੇ ਨਸ਼ੇੜੀ ਬੰਦੇ ਆ, ਚਿੱਟਾ ਚੁੱਟਾ ਪੀਣ ਵਾਲੇ, ਹੋਰ ਅਕੜਮ ਅਕੜਮ ਵਾਲੇ, ਹਨਾ, ਉਹ ਉੱਥੇ ਲੁੱਟਾਂ ਖੋਹਾਂ ਕਰਨ ਲੱਗ ਪਏ ਸੀ। ਫਿਰ ਇੱਕ ਦਿਨ ਉਹਨਾਂ ਦੀ ਕੀਤੀ ਫੜ ਕੇ ਪਿੰਡੋਂ ਅਪਡੇਟ, ਉਦੋਂ ਬਾਅਦ ਸੁਧਾਰ ਹੋ ਗਿਆ। ਨਹੀਂ ਉਹ ਰਾਤ ਨੂੰ ਕਿਸੇ ਨੂੰ ਅੱਠ ਨਹੀਂ ਵੱਜਣ ਦਿੰਦੇ ਸੀ, ਮੂੰਹ ਛੁਪਾ ਜਿਹਾ ਹੁੰਦਾ ਸੀ ਉਦੋਂ, ਉਦੋਂ ਹੀ ਕੰਮ ਸ਼ੁਰੂ ਕਰ ਦਿੰਦੇ ਸੀ ਆਪਣਾ ਲੁੱਟ ਖੋਹ ਵਾਲਾ ਉਹ। ਬਾਕੀ ਖੁਦਾ ਖੈਰ ਕਰੇ। ਚਲੋ ਅੱਗੇ ਚੱਲਦੇ ਹਾਂ, ਦੇਖਦੇ ਹਾਂ ਕੀ ਹੈ। ਲੋ ਵੀ ਦੇਖੋ ਨਜ਼ਾਰਾ ਵਧੀਆ ਆਲੇ ਦੁਆਲੇ ਦਾ। ਉਹ ਮੈਂ ਤੁਹਾਨੂੰ ਇੱਕ ਯਾਰ ਨਾ ਉਹ ਚੱਲਦਾ ਪਿਆ ਰੋਡ ਸ਼ੋਅ, ਨਾ ਰੋਡ ਸ਼ੋਅ ਕਹਿੰਦਾ ਹਵਾਈ ਸ਼ੋਅ। ਆਹ ਦੇਖੋ ਮੋਹਾਲੀ ਏਅਰਪੋਰਟ ਤੇ ਏਅਰਫੋਰਸ ਵਾਲਾ ਦਾ ਹਵਾਈ ਸ਼ੋਅ ਚੱਲਦਾ ਪਿਆ। ਇਹ ਕਿੰਨਾ ਵਧੀਆ ਹੈ। ਆਹ ਦੇਖੋ ਬਈ ਹਵਾਈ ਸ਼ੋਅ ਚੱਲਦਾ ਪਿਆ ਹੈ ਜਹਾਜ਼ਾਂ ਵਾਲਾ ਏਅਰਪੋਰਟ ਤੋਂ। ਇਹ ਕੱਲ੍ਹ ਪਰਸੋਂ ਦੇ ਬੜੀ ਮਿਹਨਤ ਮੁਸ਼ੱਕਤ ਕਰਦੇ ਪਏ ਆ, ਸ਼ਾਇਦ ਤੁਹਾਨੂੰ ਕੈਮਰੇ 'ਚ ਦਿੰਦਾ ਪਤਾ ਨਹੀਂ ਦਿੰਦਾ। ਦੇਖੋ ਆਲਾ ਦੁਆਲਾ ਇੱਥੇ ਫਰੀਦ ਸਿਟੀ ਦਾ, ਆਹ ਫਰੀਦ ਸਿਟੀ ਦਾ ਵਿਚਾਰਿਆਂ ਦਾ ਕੰਮ ਠੰਡਾ ਜਿਹਾ ਹੋਇਆ ਪਿਆ, ਹਨਾ। ਆਹ ਸਾਰਾ ਸਾਰੇ ਯਾਰ ਇੱਕ ਇਹ ਨਾ ਅਲੱਗ ਹੀ ਚੀਜ਼ ਬਣੀ ਹੈ ਕੋਈ ਰੋਡ ਤੇ, ਪਤਾ ਨਹੀਂ ਕੀ ਹੈ ਇਹ ਬਣਿਆ ਨਾ, ਤੇ ਪਤੰਦਰ ਨੇ ਕੋਈ ਬੋਰਡ ਲਾਇਆ ਬੈਡਫੋਰਡ ਓਪਨਿੰਗ ਛੱਬੀ।
ਆਪਾਂ ਜਾ ਕੇ ਆਏ ਆ ਅੱਜ ਆਪਣੇ ਐਡਵੋਕੇਟ ਹਰਵਿੰਦਰ ਸਿੰਘ ਦੇ ਪਿੰਡ। ਆ ਆਪਣੇ ਪੈਰਲਲ ਚੱਲਦੀ ਪਈ ਹੈ ਵੇਵ ਸਟੇਟ ਦੇ ਫਲੈਟ, ਕੋਠੀਆਂ ਜੋ ਵੀ ਆ। ਠੀਕ ਹੈ ਜੀ, ਕੰਮਕਾਰ ਬੜਾ ਵਧੀਆ ਇੱਥੇ ਦੇਖਣ ਪਾਖਣ ਨੂੰ। ਕ੍ਰੈਸ਼ਰ ਖੱਬੇ ਹੱਥ ਤੇ, ਵੱਡੇ ਵੱਡੇ ਟਰੱਕ ਖੜੇ ਨੇ, ਕੰਮ ਮਿੱਟੋ ਮਿੱਟੀ ਹੋਇਆ ਪਿਆ। ਇਹ ਕਰਤਾ ਆਪਾਂ ਇੱਕ ਹੋਰ ਸੈਕਟਰ ਪਾਰ। ਲੈਫਟ ਤੇ ਹੈਂਡ ਤੇ ਹੈਗਾ, ਲੈਫਟ ਹੈਂਡ ਸਾਈਡ ਤੇ ਹੈਗਾ ਆ ਐਮ ਜੀ ਐਫ ਦਾ ਪ੍ਰੋਜੈਕਟ। ਇਹ ਵੀ ਪਤੰਦਰ ਬੜੇ ਹੌਲੀ ਹੌਲੀ ਸਲੋਲੀ ਸਲੋਲੀ ਚਲਾਉਂਦੇ ਪਏ ਆ ਪ੍ਰੋਜੈਕਟ ਨੂੰ। ਆ ਗਈ ਵਾ ਇਹਨਾਂ ਦੀ ਮਾਰਕੀਟ। ਠੀਕ ਹੈ ਜੀ, अब हम यहाँ से जाएंगे ਰਾਈਟ ਹੈਂਡ ਸਾਈਡ। ਆ ਇੱਥੇ ਹੈਗਾ ਭਾਈ ਹਾਈ ਐਂਡ ਟੌਇਜ਼, ਜਿਹੜੀਆਂ ਪੁਰਾਣੀਆਂ ਲਗਜ਼ਰੀ ਗੱਡੀਆਂ ਹੁੰਦੀਆਂ ਉਹਨਾਂ ਦਾ ਇਹ ਬਾਈ ਸਪੇਅਰ ਪਾਰਟ ਵਗੈਰਾ ਵੇਚਦੇ ਆ। ਸੈਕਟਰ ਹੈਗਾ ਇਹ ਸਤਾਸੀ ਸਤਾਸੀ ਮੋਹਾਲੀ। ਠੀਕ ਹੈ ਜੀ, ਇਹ ਹੈਗਾ ਇੱਕ drive true drive detailing studio, deals in luxury cars. ਤੇ ਆਹ ਹੈਗੇ ਆ ਫਰੀਦ ਸਿਟੀ ਦੀਆਂ ਕੋਠੀਆਂ, ਵਧੀਆ ਚੱਲਦਾ ਸਿਸਟਮ। ਉਹ ਭਾਈ ਟਰੱਕ ਵਾਲਿਆ ਕਿੰਨੇ ਮਿੱਟੀ ਉਡਾਈਏ। ਗਲਾ ਖਰਾਬ ਰਹਿੰਦਾ ਯਾਰ ਇੱਕ ਤਾਂ, ਪਤਾ ਨਹੀਂ ਕੀ ਹੋਇਆ ਗਲੇ ਨੂੰ, ਗਲੇ ਮੇ ਖਿੱਚ ਖਿੱਚ। ਆ ਗਿਆ ਆਪਣਾ ਚੌਂਕ।